ਗੁਰਦੁਆਰਾ ਸਾਹਿਬ ਖਿਲਾਫ ਕਥਿਤ ਤੌਰ ਤੇ ਮਾੜੀ ਸ਼ਬਦਾਵਲੀ ਵਰਤੇ ਜਾਣ ਦੇ ਆਰੋਪ ਲਗਾਉਂਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਣੇ ਕਮੇਟੀ ਦੇ ਮੈਂਬਰ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਪੁਲਿਸ ਚੌਂਕੀ ਧਰਮਪੁਰਾ ਪਹੁੰਚੇ ਅਤੇ ਇਹੀ ਸ਼ਬਦਾਵਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੀ ਇੱਕ ਰਿਸ਼ਤੇਦਾਰ ਦੇ ਵੱਲੋਂ ਹੀ ਵਰਤੇ ਜਾਣ ਦਾ ਦੋਸ਼ ਉਹਨਾਂ ਦੇ ਵੱਲੋਂ ਲਗਾਇਆ ਗਿਆ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੁਰਜੀਤ ਸਿੰਘ ਅਤੇ ਹੋਰਨਾਂ ਨੇ ਦੱਸਿਆ ਕਿ ਉਹਨਾਂ ਦੇ ਇੱਕ ਰਿਸ਼ਤੇਦਾਰ ਦੇ ਨਾਲ ਪਰਿਵਾਰਕ ਵਿਵਾਦ ਚੱਲ ਰਿਹਾ, ਜਿਸ ਨੇ ਗੁਰਦੁਆਰਾ ਸਾਹਿਬ ਦੇ ਖਿਲਾਫ ਮਾੜੀ ਸ਼ਬਦਾਵਲੀ ਵਰਤੀ ਹੈ ਅਤੇ ਇਸ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਅਤੇ ਉਹ ਪੁਲਿਸ ਨੂੰ ਆਰੋਪੀ ਮਹਿਲਾ ਖਿਲਾਫ ਸਖਤ ਕਾਰਵਾਈ ਕਰਨ ਦੀ ਅਪੀਲ ਕਰਦੇ ਨੇ। ਉੱਥੇ ਦੂਜੇ ਪਾਸੇ ਜਾਂਚ ਅਫਸਰ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਤਾਂ ਦਿੱਤੀ ਗਈ ਹੈ, ਪਰ ਪੀੜਤ ਪੱਖ ਉਸ ਤੇ ਦਸਤਖਤ ਕਰਨ ਨੂੰ ਤਿਆਰ ਨਹੀਂ ਹੈ। ਆਰੋਪੀ ਪੱਖ ਨੂੰ ਫੋਨ ਕੀਤਾ ਗਿਆ, ਪਰ ਉਹ ਹਾਲੇ ਬਾਹਰ ਹੈ ਅਤੇ ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ?
ਹਾਂਜੀ, ਮੇਰਾ ਨਾਮ ਗੁਰਵਿੰਦਰ ਕੌਰ ਹੈ।
ਜੀ, ਕੀ ਮਾਮਲਾ ਕੀ ਹੈ ਸਾਰਾ?
ਔਰ ਮਾਮਲਾ ਇਹ ਹੈ ਕਿ ਪੂਜਾ ਸੂਦ ਮੇਰੀ ਸਿਸਟਰ ਇਨ ਲੋ ਹੈ, ਛੋਟੀ ਸਿਸਟਰ ਇਨ ਲੋ ਹੈ। ਉਹਨਾਂ ਨੇ ਸਾਡੇ ਕਾਫੀ ਟਾਈਮ ਤੋਂ, ਇੱਕ ਸਾਲ ਤੋਂ ਹੀ ਸਾਡਾ ਫੈਮਿਲੀ ਇਸ਼ੂ ਚੱਲ ਰਿਹਾ, ਆਪਸ 'ਚ ਸਾਡੀ ਲੜਾਈ ਚੱਲ ਰਹੀ ਹੈ। ਹਰ ਘਰ 'ਚ ਹੁੰਦੀ ਹੈ, ਦੁਨੀਆ ਦੇ ਹਰ ਘਰ 'ਚ 100 ਤਰ੍ਹਾਂ ਦੀ ਲੜਾਈ ਹੁੰਦੀ ਹੈ। 10 ਗੱਲਾਂ ਮੈਂ ਵੀ ਉਹਨਾਂ ਨੂੰ ਫਾਲਤੂ ਬੋਲ ਸਕਦੀ ਹਾਂ, 10 ਉਹ ਵੀ ਮੈਨੂੰ ਫਾਲਤੂ ਬੋਲ ਸਕਦੇ ਆ। ਤੁਸੀਂ ਬੋਲ ਸਕਦੇ ਹੋ, ਹੱਕ ਰੱਖਦੇ ਹੋ ਇਨਸਾਨ ਨੂੰ ਬੋਲਣ ਦਾ, ਪਰ ਤੁਸੀਂ ਗੁਰੂ ਘਰ ਨੂੰ ਗੰਦ ਕਹੋਗੇ ਤੇ ਇਹ ਗੱਲ ਬਿਲਕੁਲ ਸਹੀ ਨਹੀਂ ਹੈ। ਔਰ ਉਹੀ ਚੀਜ਼ ਪੂਜਾ ਸੂਦ ਨੇ ਕੀਤੀ ਹੈ। ਮੇਰੇ ਫਾਦਰ ਸਾਹਿਬ ਬਾਰੇ ਬੋਲ ਰਹੀ ਹੈ, ਗੁਰੂ ਘਰ ਦਾ ਚੰਦਾ ਇਕੱਠਾ ਕਰਦਾ ਹੈ। ਠੀਕ ਹੈ ਜੀ, ਗੁਰੂ ਘਰ ਦਾ ਚੰਦਾ ਇਕੱਠਾ ਕਰਕੇ ਪਾਲਣ ਪੋਸ਼ਣ ਕੀਤਾ ਹੈ। ਪਰਮਾਤਮਾ ਉਹੀ ਹੈ ਦੇਣ ਵਾਲਾ। ਤੈਨੂੰ ਵੀ ਅਗਰ ਕੋਈ ਦੇ ਰਿਹਾ ਨਾ, ਤਾਂ ਪਰਮਾਤਮਾ ਹੀ ਦੇ ਰਿਹਾ ਹੈ। ਤੂੰ ਖੁਦ ਨਹੀਂ ਕੁਝ ਕਰ ਰਹੀ, ਉਹ ਪਰਮਾਤਮਾ ਕਰਵਾ ਰਿਹਾ, ਉਹ ਪਰਮਾਤਮਾ ਹੀ ਤੈਨੂੰ ਦੇ ਰਿਹਾ, ਉਹ ਗੁਰੂ ਹੀ ਦੇ ਰਿਹਾ। ਤੇ ਤੂੰ ਅੱਜ ਉਸ ਗੁਰੂ ਘਰ ਨੂੰ ਗੁਰੂ ਘਰ ਦਾ ਗੰਦ ਦੱਸ ਰਹੀ ਹੈ। ਔਰ ਇਹ ਸ਼ਬਦ ਉਹਦੇ ਵੱਲੋਂ ਵਰਤੇ ਗਏ ਹੈ ਕਿ ਇਹ ਗੁਰੂ ਘਰ ਦਾ ਗੰਦ ਹੈ ਜੀ, ਸਾਡੇ ਮੱਥੇ ਮਲਿਆ ਹੈ ਗੁਰੂ ਘਰ ਦਾ ਗੰਦ। What is this? ਸਾਨੂੰ ਤਾਂ ਸਿਰਫ ਇਹ ਜਵਾਬ ਚਾਹੀਦਾ। ਅਸੀਂ ਇਹਦੇ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਰਿਕਾਰਡਿੰਗ ਹੈਗੀ ਹੈ ਬਕਾਇਦਾ, ਤੁਸੀਂ ਸੁਣ ਸਕਦੇ ਹੋ ਕਿ ਕਿੰਨੀ ਸ਼ਰਮਨਾਕ ਗੱਲ ਹੈ।
ਗੁਰਦੁਆਰੇ ਦਾ ਚੰਦਾ ਇਕੱਠਾ ਕਰਕੇ 10-10 ਰੁਪਏ ਲੈ ਕੇ ਇਹਦੇ ਪਿਓ ਨੇ ਪਾਲਣ ਪੋਸ਼ਣ ਕੀਤਾ ਸੀਗਾ। ਗੁਰਦੁਆਰੇ ਦਾ ਗੰਦ ਲਿਆ ਕੇ ਕਈ ਨੇ ਸਾਰੇ ਖਾਨਦਾਨ।
ਹਾਂ, ਗੁਰਦੁਆਰੇ ਦਾ ਗੰਦ। ਅਸੀਂ ਇਹਦੇ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹਦੇ ਤੇ ਜਲਦ ਤੋਂ ਜਲਦ ਕਾਰਵਾਈ ਹੋਵੇ। ਇਹ ਉਹਦੇ ਹਸਬੈਂਡ ਨੇ ਪੂਜਾ ਸੂਦ ਦੇ, ਇਹਨਾਂ ਨੂੰ ਉਹਨੇ ਰਿਕਾਰਡਿੰਗਸ ਭੇਜੀਆਂ ਨੇ, ਜੋ ਕਿ ਇਹਨਾਂ ਨੇ ਆਪਣਾ ਹਸਬੈਂਡ ਖੁਦ ਵੀ ਛੱਡਿਆ ਹੋਇਆ, ਬੱਚੇ ਵੀ ਛੱਡੇ ਹੋਏ ਆ। ਤੁਸੀਂ ਗੱਲ ਕਰ ਸਕਦੇ ਹੋ ਉਹਨਾਂ ਨਾਲ, ਇਹਨਾਂ ਨੂੰ ਭੇਜੀ ਗਈ ਹੈ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਧਾਨ ਜੀ ਨੇ
ਇੱਕ ਮਿੰਟ ਜੀ, ਮੈਂ ਬੋਲ ਪੁੱਛਾਂਗੇ।
ਪਹਿਲਾਂ ਆਪਣਾ ਨਾਮ ਦੱਸ ਦਿਓ।
ਇੱਕ ਤੁਹਾਡਾ ਨਾਮ?
ਸੁਵਿੰਦਰ ਕੌਰ।
ਹਾਂਜੀ, ਕੀ ਹੋਇਆ, ਕੀ ਮਾਮਲਾ?
ਕੀ ਮਾਮਲਾ?
ਹਾਂਜੀ, ਇਹ ਗੁਰੂ ਘਰ ਦੇ ਵਾਸਤੇ ਉਹਨਾਂ ਨੇ ਬਹੁਤ ਹੀ ਬਹੁਤ ਬੁਰਾ ਭਲਾ ਬੋਲਿਆ ਹੈਗਾ, ਪਰ ਪੂਜਾ ਸੂਦ ਨੇ ਬੋਲਿਆ ਹੈਗਾ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸਰਦਾਰ ਜਸਪਾਲ ਸਿੰਘ ਜੀ ਸਾਡੇ ਗੁਰਦੁਆਰੇ ਤੋਂ ਮੈਂ ਕਹਿੰਦੀ ਕਿ 10 12 ਸਾਲ ਦੇ ਹੋਣੇ ਜਦੋਂ ਸਾਡੇ ਗੁਰਦੁਆਰੇ ਦੇ ਆ ਰਹੇ ਆ। ਹੁਣ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਅੱਗੇ ਭਾਈ ਜੀ ਵੀ ਰਹੇ ਨੇ, ਹੁਣ ਪ੍ਰਧਾਨ ਬਣਾਇਆ ਗਿਆ। ਉਹਨਾਂ ਦਾ ਤਾਂ ਕੋਈ ਪੈਸੇ ਨਾਲ ਕੋਈ ਦਖਲ ਹੀ ਨਹੀਂ ਹੈਗਾ। ਖਜ਼ਾਨਚੀ ਸਾਹਿਬ ਸਾਡੀਆਂ ਰਸੀਦਾਂ ਕੱਟਦੇ ਨੇ, ਪੈਸਾ ਇਕੱਠਾ ਕਰਦੇ ਨੇ। ਉਹ ਤਾਂ ਸਿਰਫ ਪ੍ਰਧਾਨ ਹੈਗੇ ਨੇ ਸੁਸਾਇਟੀਆਂ ਨੂੰ ਠੀਕ ਕਰਨ ਜਾਂ ਸੁਧਾਰਨ ਵਾਸਤੇ। ਇਹ ਜੋ ਵੀ ਉਹਨਾਂ ਨੇ ਮਾੜਾ ਚੰਗਾ ਬੋਲਿਆ ਹੈ, ਬਹੁਤ ਬੁਰਾ ਕੀਤਾ ਹੈ। ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਅਸੀਂ ਪੇਸ਼ ਕਰਾਂਗੇ, ਪੁਲਿਸ ਦੇ ਦਫ਼ਤਰ 'ਚ ਲਿਆ ਕੇ ਪੇਸ਼ ਕਰਾਂਗੇ ਤੇ ਉਹਨਾਂ ਨੂੰ ਅੰਦਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਸਰ, ਮੇਰਾ ਨਾਮ ਕੁਲਭੂਸ਼ਣ ਸੂਦ ਹੈ ਜੀ, ਮੈਂ ਖਰੜ ਰਹਿਣ ਵਾਲਾ ਹਾਂ।
ਤੇ ਕਿਹਦੇ ਹਸਬੈਂਡ ਹੋ ਤੁਸੀਂ?
ਇਹ ਪੂਜਾ ਸੂਦ ਮੇਰੀ ਘਰ ਵਾਲੀ ਹੈਗੀ। ਇਹਨੇ ਕੱਲ੍ਹ ਜੀ ਸਵੇਰੇ ਵਾਇਸ ਮੈਸੇਜ ਕੀਤਾ ਹੈਗਾ, ਜੋ ਗੁਰਦੁਆਰਾ ਸਾਹਿਬ ਬਾਰੇ ਬਹੁਤ ਹੀ ਗਲਤ ਸ਼ਬਦ ਵਰਤੇ ਹੈ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਬਾਰੇ ਫੋਨ ਕਰਕੇ ਉਹਨਾਂ ਦੀ ਦਸਤਾਰ ਬਾਰੇ ਪਗੜੀ ਲਾਹ ਕੇ ਉਹਨਾਂ ਦੀਆਂ ਟੰਗਾਂ ਨਹੀਂ ਚੱਲਦੀਆਂ, ਐਕਟਿਵਾ ਤੇ ਜਾਂਦਾ, ਉਹਦਾ ਰਸਤਾ ਘੇਰ ਕੇ ਮੈਂ ਇਹ ਕਰਾ ਦਾਂਗੀ, ਮੈਂ ਇਹ ਕਰ ਦਾਂਗੀ, ਜੋ ਕਿ ਮੇਰੇ ਕੋਲ ਉਹ ਸਾਰੇ ਸਬੂਤ ਹੈ।
ਕਿੱਥੇ ਦੇ ਪ੍ਰਧਾਨ ਨੇ ਸਰ?
ਇਹ ਨਾਲ ਹੀ ਧਰਮਪੁਰਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ
ਧਰਮਪੁਰਾ ਦੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਜੀ ਦੇ।
ਤੇ ਹੁਣ ਤੁਸੀਂ ਕਿੱਥੇ ਆਏ ਹੋ?
ਮੈਂ ਖਰੜ ਤੋਂ ਇੱਥੇ ਆਇਆ।
ਕਿਸ ਜਗ੍ਹਾ ਤੇ ਹੋ ਇਸ ਟਾਈਮ?
ਧਰਮਪੁਰਾ ਚੌਂਕੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਜੀ ਜੋ ਸਿੰਘ ਸਾਹਿਬ ਦੇ ਪ੍ਰਸ਼ਾਸਨ ਤੋਂ ਜੋ ਬਣਦੀ ਕਾਨੂੰਨੀ ਕਾਰਵਾਈ ਹੈ
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਬਣਦੀ ਕਾਰਵਾਈ ਹੈ ਜਿਹੜੀ ਪੂਜਾ ਸੂਦ ਦੇ ਉੱਤੇ ਕੀਤੀ ਜਾਵੇ।
ਥੋੜ੍ਹੇ ਦਿਨ ਪਹਿਲਾਂ ਵੀ ਜੀ ਇਹਦਾ ਇੱਕ ਬੱਚਾ ਮੇਰਾ ਰਾਈਡਿੰਗ ਕਰਦਾ ਹੈ ਜੀ, ਉੱਥੇ ਗੁਰਦੁਆਰਾ ਸਾਹਿਬ ਦੇ ਨਿਹੰਗ ਸਾਹਿਬ ਜੀ ਘਰੇ ਆਏ ਸੀਗੇ। ਉਹਨਾਂ ਨੇ ਬੱਚਿਆਂ ਨੂੰ ਕੋਲ ਬਿਠਾ ਕੇ ਥੋੜ੍ਹਾ ਪਾਠ ਦਾ ਸਿਮਰਨ ਕੀਤਾ ਤੇ ਮੈਂ ਉਹਦਾ ਕਲਿੱਪ ਬਣਾ ਕੇ ਜੀ ਆਪਣੇ WhatsApp ਤੇ ਪਾਇਆ ਤੇ ਉੱਥੇ ਵੀ ਇਸ ਨੇ ਕਮੈਂਟ ਦੇ ਵਿੱਚ ਚੋਰ ਲਿਖ ਦਿੱਤਾ ਸੀ।
ਸਕਰੀਨਸ਼ਾਟ ਹੈਗਾ ਲਿਖਿਆ ਹੋਇਆ। ਹਾਂਜੀ।
ਵਾਰ-ਵਾਰ ਇਹ ਇੱਦਾਂ ਦੀਆਂ ਹਰਕਤਾਂ ਕਰਦੀ ਹੈਗੀ ਹੈ ਜੀ। ਜੋ ਬਣਦੀ ਸਿੰਘ ਰੂਪ ਜੋ ਗੁਰਦੁਆਰਾ ਸਾਹਿਬ ਦੇ ਮੈਂਬਰ ਹੈਗੇ, ਜੋ ਬਣਦੀ ਕਾਰਵਾਈ ਕਾਨੂੰਨ ਕੀਤੀ ਜਾਵੇ।
ਸਕਰੀਨਸ਼ਾਟ ਦਿਖਾਇਆ ਜਾਵੇ ਉਹਨਾਂ ਨੂੰ।
ਗੁਰਦੁਆਰੇ ਦਾ ਚੰਦਾ ਇਕੱਠਾ ਕਰਕੇ 10-10 ਰੁਪਏ ਲੈ ਕੇ ਇਹਦੇ ਪਿਓ ਨੇ ਪਾਲਣ ਪੋਸ਼ਣ ਕੀਤਾ ਸੀਗਾ। ਗੁਰਦੁਆਰੇ ਦਾ ਗੰਦ ਲਿਆ ਕੇ ਘਈ ਨੇ ਸਾਰੇ ਖਾਨਦਾਨ ਦਾ ਕਲੰਕ ਲਵਾਤਾ। ਗੁਰਦੁਆਰੇ ਦਾ ਚੰਦਾ ਇਕੱਠਾ ਕਰਕੇ ਲਿਆਇਆ ਕਿੱਥੋਂ? 2 ਨੰਬਰ ਦਾ ਪੈਸਾ ਦੇ ਕੇ ਤਾਂਹ ਨੂੰ ਥੁੱਕਿਆ ਤੇ ਉੱਪਰ ਹੀ ਆਉਣ ਲੱਗਾ ਰੇ ਥੁੱਕ।
ਕੀ ਨਾਮ ਹੈ ਸਰ? ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਜਸਪਾਲ ਸਿੰਘ ਨਾਮ ਜੀ।
ਕੀ ਮਾਮਲਾ ਸਰ?
ਮਾਮਲਾ ਇੱਦਾਂ ਜੀ, ਮੇਰੀ ਬੇਟੀ ਦੀ ਛੋਟੀ ਨਣਦ ਹੈਗੀ ਹੈ, ਉਹਨਾਂ ਦਾ ਆਪਸ ਘਰੇਲੂ ਕੋਈ ਝਗੜਾ ਹੈ, ਚੱਲਦਾ ਰਹਿੰਦਾ, ਸਾਲ ਹੋ ਗਿਆ ਆਪਸ 'ਚ ਉਹਦਾ ਚੱਲਦਾ ਹੈਗਾ, ਲੇਕਿਨ ਅਸੀਂ ਕਦੇ ਦਖਲ ਨਹੀਂ ਦਿੱਤਾ ਉਹਦੇ ਵਿੱਚ। ਉਹਨਾਂ ਨੇ ਮੇਰੇ ਖਿਲਾਫ, ਗੁਰੂ ਘਰ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਹੈਗੀ ਹੈ। ਗੁਰੂ ਘਰ ਦਾ ਗੰਦ, ਗੁਰੂ ਘਰ ਦਾ ਚੰਦਾ ਇਕੱਠਾ ਕੀਤਾ ਹੋਇਆ, ਯਾਨੀ ਜੋ ਵੀ ਗਲਤ ਗੱਲਾਂ ਉਹਨਾਂ ਨੇ ਕੀਤੀਆਂ ਗਈਆਂ ਨੇ। ਇਹ ਵੀ ਕਿਹਾ ਗਿਆ ਰਸਤੇ ਲੰਘਦੇ ਨੇ, ਇੱਕ ਲੱਤ ਟੁੱਟੀ ਹੋਈ ਦੂਜੀ ਲੱਤ ਤੋੜ ਦੇਣੀ ਹੈ, ਪੱਗ ਲਾ ਕੇ ਸੁੱਟਾਂਗੇ, ਫਿਰ ਇਹਨੂੰ ਪਤਾ ਲੱਗੇਗਾ ਕੀ ਹੁੰਦਾ ਹੈ। ਜਦੋਂ ਅਸੀਂ ਕਿਸੇ ਗੱਲ 'ਚ ਦਖਲ ਨਹੀਂ ਦਿੰਦੇ ਹੈਗੇ, ਅਸੀਂ ਇਹ ਮੰਗ ਕਰਦੇ ਵੀ ਮੈਨੂੰ ਜੋ ਮਰਜ਼ੀ ਕਹਿਣ, ਗੁਰੂ ਘਰ ਬਾਰੇ ਕਿਉਂ ਬੋਲਿਆ ਗਿਆ?
ਤੇ ਹੁਣ ਤੁਸੀਂ ਕਿੱਥੇ ਆਏ ਹੋ?
ਇਸ ਟਾਈਮ ਅਸੀਂ ਚੌਂਕੀ ਸ਼ਿੰਗਾਰ ਚੌਂਕੀ 3 ਨੰਬਰ ਡਿਵੀਜ਼ਨ ਦੀ ਚੌਂਕੀ ਸ਼ਿੰਗਾਰ ਦੇ ਜੀ ਕੰਪਲੇਂਟ ਲਿਖਾਉਣ ਆਏ ਆ ਜੀ।
ਉਹਦਾ ਨਾਮ ਕੀ ਹੈ ਜੀ?
ਉਹਦਾ ਪੂਜਾ ਨਾਮ ਜੀ ਉਹਦਾ।
ਕਿੱਥੇ ਦੇ ਰਹਿਣ ਵਾਲੇ ਆ?
ਸੁੰਦਰ ਨਗਰ ਬਸਤੀ ਚੌਂਕ ਦੇ ਕੋਲ।
ਤੇ ਕੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਅਸੀਂ ਚਾਹੁੰਦੇ ਹਾਂ ਜੀ, ਗੁਰੂ ਘਰ ਦੇ ਵਿੱਚ ਜੋ ਉਹਨਾਂ ਮੰਦਾ ਬੋਲਿਆ ਗਿਆ, ਅਸੀਂ ਪ੍ਰਸ਼ਾਸਨ ਮੰਗ ਕਰਦੇ ਹਾਂ ਉਹਨੂੰ ਸਖਤ ਸਖਤ ਕਾਰਵਾਈ ਕਰਦੇ, ਉਹਤੇ ਪਰਚਾ ਪਾਇਆ ਜਾਵੇ ਉਹਦੇ ਉੱਤੇ।
ਬੋਲੇ ਸੋ ਨਿਹਾਲ।
ਅਗਰ ਪਰਚਾ ਨਹੀਂ ਪੈਂਦਾ, ਸਿੱਖ ਜਥੇਬੰਦੀਆਂ ਸਿੱਖ ਕੌਮ ਇਕੱਠੀ ਕਰਕੇ ਗੁਰਦੁਆਰੇ ਦੇ ਪ੍ਰਧਾਨਾਂ ਨੂੰ ਇਕੱਠੇ ਕਰਕੇ ਇੱਥੇ ਧਰਨਾ ਦੇਵਾਂਗੇ, ਸੀਪੀ ਕੋਲ ਵੀ ਜਾਵਾਂਗੇ ਕਿ ਉਹ 'ਤੇ ਕਾਰਵਾਈ ਹੋ ਜਾਵੇ, ਜਿਹੜੀ ਉਹਨੂੰ ਗੁਰੂ ਘਰ ਵਾਸਤੇ ਮੰਦਾ ਬੋਲਿਆ ਉਹਨੂੰ ਅਕਲ ਟਿਕਾਣੇ ਆਵੇ ਉਹਦੀ। ਇਸ ਕਰਕੇ ਅਸੀਂ
ਜੀ ਸਰ, ਜਿਹੜੇ ਆਏ ਨੇ ਕਹਿੰਦੇ ਵੀ ਗਲਤ ਸ਼ਬਦਾਵਲੀ ਵਰਤੀ, ਕੀ ਸਰ ਮਾਮਲਾ ਸਰ?
ਇਹ ਅਸਲ 'ਚ ਜਸਪਾਲ ਸਿੰਘ ਵੱਲੋਂ ਨੇ ਕੰਪਲੇਂਟ ਲਿਖਾਈ ਹੈ ਜੀ ਵੀ ਉਹਨਾਂ ਦੀ ਬੇਟੀ ਦਾ ਆਪਸ ਵਿੱਚ ਨਣਦ ਦੇ ਨਾਲ ਇਹਨਾਂ ਦਾ ਡਿਸਪਿਊਟ ਚੱਲਦਾ ਜੀ, ਅਤੇ ਉਹਨਾਂ ਨੇ ਕਿਤੇ ਉਹ ਕਚਹਿਰੀਆਂ ਆਏ ਆ, ਉਹਦੀ ਬੇਟੀ ਇੱਥੇ ਰਹਿੰਦੇ ਨੇ ਇਹਨਾਂ ਦੇ ਦੱਸਣ ਮੁਤਾਬਕ ਸੁੰਦਰ ਨਗਰ, ਉਹਨਾਂ ਨੇ ਕਿਤੇ ਉੱਥੇ ਇਹਨਾਂ ਦੇ ਆਪਸ ਵਿੱਚ WhatsApp 'ਤੇ ਕੋਈ ਸ਼ਬਦ ਬੋਲੇ ਆ। ਉਹਦੇ ਵਿੱਚ ਇਹ ਆ ਵੀ ਉਹ ਇਹਨਾਂ ਦਾ ਬਾਈ ਨੇਮ ਤਾਂ ਨਹੀਂ ਉਹਨਾਂ ਨੇ ਕੁਛ ਕਿਹਾ। ਸੈਕਿੰਡ ਇਹ ਆ, ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਆ, ਇਹਨਾਂ ਨੇ ਸਾਈਨ ਨਹੀਂ ਕੀਤੇ। ਇਹ ਕਹਿੰਦੇ ਜੀ ਅਸੀਂ ਆਪਣੇ ਗੁਰੂ ਘਰ ਦੇ ਲੈਟਰ ਪੈਡ 'ਤੇ ਕੰਪਲੇਂਟ ਦੇਵਾਂਗੇ। ਜੋ ਮੈਟਰ ਹੈਗਾ ਉਹਨਾਂ ਨੂੰ ਜਿਹੜੇ ਹੈਗਾ ਕੰਪਲੇਨੈਂਟ, ਉਹਨਾਂ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਜੀ ਅਸੀਂ ਬਾਹਰ ਹਾਂ, ਪਰਸੋਂ ਨੂੰ ਆਉਣਾ ਆ, ਅਤੇ ਉਹਨਾਂ ਦੀ ਇਹ ਕੰਪਲੇਂਟ ਦੀ ਵੈਰੀਫਾਈ ਕਰਕੇ ਜੋ ਮੈਟਰ ਹੈਗਾ ਉਹਨਾਂ ਨੂੰ ਪਰਵਾਨਾ ਭੇਜ ਕੇ ਬੁਲਾਇਆ ਜਾਊਗਾ, ਦੋਨਾਂ ਦੇ ਪੱਖ ਸੁਣੇ ਜਾਣਗੇ ਜੀ।
ਠੀਕ।
ਹਾਂਜੀ, ਬਟ ਇਹਨਾਂ ਨੇ ਇਹ ਆ, ਇਹਨਾਂ ਨੂੰ ਕੰਪਲੇਂਟ ਲਿਖਾਉਣ ਨੂੰ ਕਿਹਾ ਸੀਗਾ, ਇਹਨਾਂ ਨੇ ਕੋਈ ਕੰਪਲੇਂਟ 'ਤੇ ਸਾਈਨ ਨਹੀਂ ਕੀਤੇ। ਇਹ ਸਾਰਾ ਮੈਟਰ ਵਿੱਚ ਲਿਖਿਆ ਹੋਇਆ ਇਹਨਾਂ ਦਾ, ਬਟ ਇਹਨਾਂ ਨੇ ਕਿਸੇ ਨੇ ਵੀ ਦਰਖਾਸਤੀ ਪੱਖ ਨੇ ਕੋਈ ਸਾਈਨ ਨਹੀਂ ਕੀਤਾ। ਉਹ ਕਹਿੰਦੇ ਜੀ ਅਸੀਂ ਆਪਣੇ ਕਮੇਟੀ ਨਾਲ ਸਲਾਹ ਮਸ਼ਵਰਾ ਕਰਕੇ ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਹੈਗਾ ਦੱਸਾਂਗੇ ਜੀ।
ਮਾਮਲਾ ਤਾਂ ਤੁਹਾਡੇ ਧਿਆਨ ਚ ਆ ਵੈਸੇ?
ਹਾਂਜੀ, ਮਾਮਲਾ ਸਾਡੇ ਧਿਆਨ 'ਚ ਆ, ਜਿਹੜੀ ਵੀ ਹੋਊਗੀ ਉਹਨੂੰ ਪੜਤਾਲ ਕਰਕੇ ਜਿਹੜਾ ਵੈਰੀਫਾਈ ਕਰਕੇ ਕਰਿਆ।
ਸਰ, ਵੈਸੇ ਇਹਨਾਂ ਨੇ ਕੰਪਲੇਨ ਕਿਹਨਾਂ ਦੇ ਖਿਲਾਫ ਦਿੱਤੀ ਹੈ?
ਇਹਨਾਂ ਦੇ ਜਿਹੜੇ ਨਣਦ ਆ, ਇਹਨਾਂ ਦੀ ਬੇਟੀ ਆ, ਉਹਦੀ ਗਾਂਹ ਨਣਦ ਭਰਜਾਈ ਦਾ ਇਹਨਾਂ ਦਾ ਮੈਟਰ, ਉਹਨਾਂ ਦਾ ਆਪਣੇ ਹਸਬੈਂਡ ਨਾਲ ਡਿਸਪਿਊਟ ਚੱਲਦਾ ਆ ਅਤੇ ਉਹਨਾਂ ਦਾ ਆਪਸ ਵਿੱਚ ਪਰਿਵਾਰਕ ਮਸਲਾ ਜੀ ਇਹਨਾਂ ਦਾ।
ਠੀਕ ਹੈ।
ਹਾਂਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।